ਇਦਾਂ ਕੀ ਯਾਰ, ਮਤਲਬ ਕਿ ਕੀ ਹੋ ਜੂ ਇਦਾਂ ਵੀ ਜੋ ਲੋਕ ਨਾਲ ਜੁੜੇ ਆ ਉਹਨਾਂ 'ਚ ਵਿਰੋਧਤਾ ਪੈਦਾ ਹੋਵੇ, ਲੋਕੀ ਜਿਹੜੇ ਭਾਈ ਸਾਹਿਬ ਨੂੰ ਪਿਆਰ ਕਰਦੇ ਆ ਵੀ ਉਹ ਇੱਕ ਪਾਸੇ ਹੋ ਜਾਣ, ਇਹਨਾਂ ਦੀ ਸੋਚ ਨਾਲ ਨਾਲ ਜੁੜਨ। ਸਾਰੇ ਬੰਦਿਆਂ ਨੂੰ ਪਤਾ ਆਪਾਂ ਨੂੰ ਕੀ ਹੋ ਜੂ ਇਦਾਂ, ਕੁਛ ਨਹੀਂ ਹੋਣਾ। ਉਹ ਇੱਕ ਜਰਨੈਲ ਆ ਤੇ ਉਹਨੇ ਆ ਤੁਹਾਨੂੰ ਪਤਾ ਕੱਲ ਜੇਲ੍ਹ ਦੇ ਵਿੱਚੋਂ ਚਿੱਠੀ ਆਈ ਤੇ ਉਹਨੇ ਜਰਨੈਲਾਂ ਵਾਲਾ ਸਬੂਤ ਦਿੱਤਾ ਉਹਨੇ। ਹਾਂ, ਮਾਂ ਮੇਰੀ ਝੂਠ ਬੋਲ ਸਕਦੀ ਪਰ ਮੈਂ ਸਿੱਖ ਆਂ ਕਲਗੀਆਂ ਵਾਲੇ ਦਾ। ਹਾਂ ਰਤਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਿਓ ਬਾਬਿਓ ਸ਼ੇਅਰ ਕਰ ਦਿਓ, ਪਿਆਰ ਕਰਨ ਵਾਲੇ ਮੇਰੇ ਭਰਾ ਤੁਸੀਂ ਜਿੰਨੇ ਵੀ ਹੋ, ਜਰੂਰ ਇਸ Video ਨੂੰ ਸ਼ੇਅਰ ਕਰ ਦਿਓ, ਅੱਗੇ ਕਰ ਦਿਓ, ਸਾਰੇ ਭਰਾਵਾਂ ਤੱਕ ਪਹੁੰਚ ਜੇ ਕਰੇ Video ਆਪਣੀ। ਇਦਾਂ ਮਤਲਬ ਕਿ ਪੇਸ਼ ਕਰ ਦੇਣਾ ਯਾਰ, ਹੈਂ ਜਿਵੇਂ ਪਤਾ ਨਹੀਂ ਇਹਨਾਂ ਨੇ ਕਿੱਡਾ ਕੋਈ ਜ਼ੁਲਮ ਕੀਤਾ ਹੁੰਦਾ, ਕੋਈ ਪਤਾ ਨਹੀਂ ਕੀ ਕੀਤਾ ਹੁੰਦਾ ਇਹਨੇ ਜ਼ੁਲਮ। ਦੱਸੋ ਯਾਰ, ਜਿਨ੍ਹਾਂ ਨੇ ਕਿੱਡੇ ਕਿੱਡੇ ਜ਼ੁਲਮ ਕੀਤੇ ਯਾਰ। ਆਹ ਵੇਖੋ ਤੁਸੀਂ ਹੁਣ ਸਰਸੇ ਵਾਲੇ ਦਾ ਪਤਾ ਹੀ ਹੈ ਤੁਹਾਨੂੰ, ਆਹ ਸਰਸੇ ਵਾਲੇ ਦਾ ਪਤਾ ਹੀ ਹੈ ਨਾ ਤੁਹਾਨੂੰ, ਸ਼ਰੇਆਮ ਮੌੜ ਬੰਬ ਧਮਾਕਿਆਂ ਦਾ ਦੋਸ਼ੀ, ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀਆਂ ਦਾ ਦੋਸ਼ੀ, ਬਲਾਤਕਾਰੀਆਂ ਦਾ ਦੋਸ਼ੀ, ਤੇ ਉਹਨੂੰ ਸ਼ਰੇਆਮ ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਦੀ ਜਿਹੜੀ ਪਰੋਲ ਮਿਲ ਜਾਂਦੀ ਆ। ਹਾਂਜੀ ਹਾਂਜੀ ਰਤਨ ਸਿੰਘ ਜੀ, ਉਹ ਮੈਂ ਗੱਲ ਕਰਨ ਡਿਆ ਸੀ ਨਾ, ਚਲੋ ਉਹਨੇ ਫਿਰ ਵੀ ਲਾਜ ਰੱਖੀ, ਉਹਨੇ ਕਹਿਤਾ ਨਾ ਮਾਤਾ ਮੇਰੀ ਝੂਠ ਬੋਲਦੀ ਮੈਂ ਸਿੱਖ ਆਂ ਕਲਗੀਆਂ ਵਾਲੇ ਦਾ। ਮੌਤ ਤੋਂ ਬਚਣ ਲਈ ਮਾਤਾ ਨੇ ਆਖਤਾ ਇਹ ਸਿੱਖ ਨਹੀਂ ਹੈਗਾ, ਹਾਂਜੀ ਇਹਨੂੰ ਤੁਸੀਂ ਮਾਫ ਕਰ ਦਿਓ। ਆਂਦਾ ਨਹੀਂ ਮਾਤਾ ਮੇਰੀ ਝੂਠ ਬੋਲਦੀ ਆ, ਇਹ ਮੇਰੀ ਮਾਂ ਹੀ ਨਹੀਂ, ਮੈਂ ਸਿੱਖ ਹਾਂ, ਮੈਂ ਸ਼ਹੀਦ ਹੋਣਾ ਚਾਹੁੰਦਾ। ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਲ ਸਾਰੇ ਸਿੱਖਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ ਵਾਰੋ ਵਾਰੀ, ਤੇ ਚੌਦਾਂ ਕੁ ਸਾਲਾਂ ਦਾ ਸੀ ਇੱਕ ਨੌਜਵਾਨ ਵਿੱਚ ਉਹਦੇ, ਪਰ ਫਿਰ ਵੀ ਲਾਜ ਰੱਖੀ ਆ ਉਸ ਬੰਦੇ ਨੇ। ਸਲੂਟ ਆ ਯਾਰ। ਫਿਰ ਵੀ ਨਾਲ ਦੀ ਨਾਲ ਜਦੋਂ ਪਤਾ ਲੱਗਿਆ ਉਹਨਾਂ ਨੂੰ ਵੀ ਆਹ ਗੱਲ ਕੀਤੀ ਆ ਕਿ ਅਸੀਂ ਆਪਣੇ ਧਰਮ ਤੋਂ ਬਾਗੀ ਹੋ ਜਾਈਏ, ਆਪਣੀਆਂ ਕਈਆਂ ਗੱਲਾਂ ਤੋਂ ਬਾਗੀ ਹੋ ਜਾਈਏ, ਭੱਜ ਜਾਈਏ ਅਸੀਂ, ਇਹ ਸਿੱਖ ਦਾ ਕੰਮ ਨਹੀਂ ਹੋ ਸਕਦਾ।
ਉਹ ਮਾਤਾ ਮੇਰੀ ਝੂਠ ਬੋਲਦੀ, ਮੈਂ ਤਾਂ ਸਿੱਖ ਆਂ ਕਲਗੀਆਂ ਵਾਲੇ ਦਾ। ਆਹਾ, ਕਈ ਵਾਰੀ ਮਾਵਾਂ ਨੂੰ ਆ ਜਾਂਦਾ, ਚਲੋ ਹੋ ਹੀ ਜਾਂਦਾ, ਤੁਹਾਨੂੰ ਪਤਾ ਹੈ ਦੁਨਿਆਵੀ ਦੁਨੀਆਦਾਰੀ ਆਪਣੀ। ਕਈ ਮਾਤਾ ਪਿਤਾ ਨੂੰ ਆਪਣੇ ਨੂੰ ਹੋ ਜਾਂਦਾ, ਚਲੋ ਕੋਈ ਨਹੀਂ, ਆਪਾਂ ਕਹਿ ਦਿੰਨੇ ਆ, ਗੱਲ ਪੇਸ਼ ਕਰ ਦਿੰਨੇ ਆ ਵੀ ਨਹੀਂ ਸਾਡਾ ਬੱਚਾ ਇਹੋ ਜਿਹਾ ਨਹੀਂ ਜਾਂ ਕੁਛ ਨਹੀਂ। ਪਰ ਫਿਰ ਵੀ ਬੜਾ ਵਧੀਆ ਜਵਾਬ ਦਿੱਤਾ ਉਸ ਸਿੰਘ ਸਾਹਿਬ ਨੇ, ਬਹੁਤ ਚੜ੍ਹਦੀ ਕਲਾ ਵਾਲਾ, ਮਤਲਬ ਕਿ ਜੋ ਚਿੱਠੀ ਆਈ ਹੈ ਬੜੀ ਵਧੀਆ ਪੜ੍ਹੀ ਹੈ ਤੁਸੀਂ ਸਾਰਿਆਂ ਨੇ, ਸੋਸ਼ਲ ਮੀਡੀਆ ਤੇ ਘੁੰਮ ਰਹੀ ਕਿੱਦਾਂ। ਹਾਂ ਗੁਰਪ੍ਰੀਤ ਪੰਨੂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਗੁਰਪ੍ਰੀਤ ਪੰਨੂ ਕੀ ਹਾਲ ਨੇ, ਠੀਕ ਠਾਕ ਹੋ? ਬਾਬੇ ਕਰਿਓ ਜੇ ਸ਼ੇਅਰ ਯਾਰ, ਅੱਜ ਨਾ ਰੀਚ ਬੜੀ ਡਾਊਨ ਹੋਈ ਪਈ ਫੇਸਬੁੱਕ ਦੀ, ਬਹੁਤ ਜ਼ਿਆਦੀ ਯਾਰ, ਹੇਠਲੇ ਨਾ ਲੈਵਲ ਤੇ ਆਈ ਹੋਈ ਆ। ਸੋ ਤਾਂ ਕਰਕੇ ਕੁਛ ਕੁ ਬੰਦਿਆਂ ਦੀ ਇਹ ਵੀ ਇਤਰਾਜ਼ ਸੀ ਆ, ਜਦੋਂ ਦੀ ਸਹੁੰ ਚੱਕੀ ਉਹਨੇ, ਸਹੁੰ ਕਿਵੇਂ ਚੱਕ ਲਈ, ਕਿਵੇਂ ਆ ਗਿਆ, ਕਿਵੇਂ ਉਹ ਆ, ਦੱਸੋ ਹੈ। ਕੁਛ ਕੁ ਜਿਹੜਾ ਮਾਤਾ ਦਾ ਬਿਆਨ ਸੀ, ਉਹ ਬਿਆਨ ਦੇ ਉੱਤੇ ਕੁਛ ਬੰਦੇ ਲੱਗੇ ਹੋਏ ਟਰੋਲ ਕਰਨ। ਚਲੋ ਮਾਤਾ ਜੀ ਨੇ ਵੀ ਬਾਅਦ ਦੇ ਵਿੱਚ ਜਵਾਬ ਦਿੱਤਾ ਵੀ ਤੁਹਾਨੂੰ ਪਤਾ ਮੀਡੀਆ ਊਂ ਸੁਰਤ ਬੰਦੇ ਦੀ ਮਾਰ ਦਿੰਦਾ ਕੋਈ, ਤੇ ਕਿੰਨੇ ਮੀਡੀਆ ਵਾਲੇ ਹੁੰਦੇ, ਕੋਈ ਕੁਛ ਪੁੱਛਣ ਲੱਗ ਪੈਂਦਾ, ਕਦੇ ਕੁਛ ਪੁੱਛਣ ਲੱਗ ਪੈਂਦਾ। ਕਈ ਵਾਰ ਚ ਜਾਣੇ ਅਣਜਾਣੇ ਗਲਤੀ ਹੋ ਜਾਂਦੀ ਆ ਕਈ ਵਾਰੀ। ਤੇ ਚਲੋ ਬਾਕੀ ਉਹ ਵੀ ਸਪਸ਼ਟ ਇਹਨਾਂ ਨੇ ਸਮੇਂ ਸਿਰ ਕਰਤਾ, ਕੋਈ ਗੱਲ ਨਹੀਂ, ਠੀਕ ਹੈ ਨਾ, ਨਾਲ ਦੀ ਨਾਲ ਸਪਸ਼ਟ ਕਰਤਾ, ਬੜਾ ਵਧੀਆ ਕੀਤਾ ਯਾਰ, ਬਹੁਤ ਹੀ ਵਧੀਆ, ਮਤਲਬ ਕਿ ਨਾਲ ਦੀ ਨਾਲ ਜਵਾਬ ਦਿੱਤਾ, ਠੀਕ ਹੈ ਨਾ। ਸਾਡੇ ਇਤਿਹਾਸ ਦੀਆਂ ਸਾਖੀਆਂ, ਸਾਡੇ ਇਤਿਹਾਸ। ਸੋ ਬੜਾ ਚੜ੍ਹਦੀ ਕਲਾ ਵਾਲਾ ਬਿਆਨ ਆਇਆ ਯਾਰ, ਬਹੁਤ ਚੜ੍ਹਦੀ ਕਲਾ ਵਾਲਾ, ਠੀਕ ਹੈ ਨਾ। ਹਾਂ ਬਾਬੇ ਕਰ ਦੋ ਸ਼ੇਅਰ, ਮਾਰੋ ਇੱਕ ਇੱਕ ਮੁੱਕੀ ਸ਼ੇਅਰ ਵਾਲੇ ਤੇ, ਐ ਥੋੜੀ ਜਿਹੀ ਰੱਖੋ ਮੁੱਕੀ ਕੰਮ ਸ਼ੇਅਰ ਵਾਲੇ ਤੇ ਕਰ ਦੋ, ਠੀਕ ਹੈ ਕਿ ਨਹੀਂ। ਇਹ ਉਹਨਾਂ ਮੈਂ ਬੰਦਿਆਂ ਨੂੰ ਜਵਾਬ ਦੇਣਾ, ਵਿਰੋਧੀਆਂ ਨੂੰ, ਬੜੀ ਇਹਨਾਂ ਨੇ ਅੱਗ ਚੱਕੀ ਸੀ, ਬੜਾ ਕੁ ਕੀਤਾ ਸੀ, ਬੜੀ ਲਾਈਵ ਹੋਣ ਡਏ ਸੀ, ਹੂੰ ਇਦਾਂ ਇਦਾਂ ਕਰਕੇ। ਬਈ ਸਹੁੰ ਤਾਂ ਚੱਕਣੀ ਚੱਕਣੀ ਸੀ, ਜੇ ਜਿੱਤਿਆ ਸੀ, ਐਮਪੀ ਬਣਿਆ ਸੀ, ਸਹੁੰ ਤਾਂ ਚੱਕਣੀ ਸੀ, ਪਤਾ ਸੀ ਆਪਾਂ ਨੂੰ ਵੀ। ਇਹ ਥੋੜਾ ਗੱਲ ਆ ਵੀ ਸਹੁੰ ਚੱਕ ਕੇ ਆਪਣੇ ਧਰਮ ਤੋਂ ਬਾਗੀ ਹੋ ਜਾਣਾ, ਆਪਣੇ ਠੀਕ ਹੈ ਨਾ, ਖਾਲਸਾ ਪੰਥ ਤੋਂ ਬਾਗੀ ਹੋ ਜਾਣਾ, ਇਹ ਨਹੀਂ ਹੋ ਸਕਦਾ ਕਦੇ ਵੀ। ਹਾਂਜੀ, ਤੇ ਬੜੇ ਬੰਦਿਆਂ ਨੇ ਟਰੋਲ ਕੀਤਾ, ਐ ਹੋ ਗਿਆ ਜੀ, ਐ ਹੋ ਗਿਆ, ਐ ਕਿਵੇਂ ਹੋ ਗਿਆ, ਸਾਰਾ ਬੜਾ ਕੁਛ ਕਰਨ ਦੀ ਕੋਸ਼ਿਸ਼, ਭਾਵ ਕਿ ਬਦਨਾਮ ਕਰਨ ਦੀ ਇੱਕ ਕੋਸ਼ਿਸ਼ ਕੀਤੀ। ਤੁਹਾਨੂੰ ਪਤਾ ਵੀ ਲੋਕਾਂ ਦੇ ਜਿਹੜੇ ਨੌਜਵਾਨਾਂ ਨੇ ਇੰਨਾ ਪਿਆਰ ਕੀਤਾ, ਠੀਕ ਆ ਕਿ ਨਹੀਂ, ਨੌਜਵਾਨਾਂ ਦੇ ਮਨੋਂ ਲਹਿ ਜੇ, ਨੌਜਵਾਨ ਪਾਸੇ ਹੋ ਜਾਣੇ ਇਹਨਾਂ ਦੀ ਸੋਚ ਤੋਂ। ਕਿੱਦਾਂ ਤੁਹਾਨੂੰ ਪਤਾ ਖਡੂਰ ਸਾਹਿਬ ਦੀ ਪਾਵਨ ਧਰਤੀ ਤੋਂ ਕਿੱਦਾਂ ਲੋਕਾਂ ਨੇ ਪੰਜ ਲੱਖ ਵੋਟ ਪਾਈ ਆ, ਤੇ ਤੁਹਾਨੂੰ ਪਤਾ ਕਿੱਦਾਂ ਦੋ ਢਾਈ ਲੱਖ ਵੋਟ ਤੇ ਵੱਧ ਤੇ ਜਿੱਤਿਆ, ਸਭ ਨਾਲੋਂ ਵੱਧ ਵੋਟ ਲੈ ਕੇ ਉੱਥੋਂ। ਅਜਿਹੀਆਂ ਹਰਕਤਾਂ ਕਰਨੀਆਂ, ਇਹੋ ਜਿਹੇ ਕੰਮ ਕਰਨੇ, ਹੈਂ, ਇੱਕ ਐਡਾ ਪੇਸ਼ ਕਰਨਾ ਜਿਵੇਂ ਪਤਾ ਨਹੀਂ ਕਿੱਡਾ ਕੋਈ ਮੁਜਰਮ ਹੁੰਦਾ, ਪਤਾ ਨਹੀਂ ਕੀ ਕੁਛ ਇਹਨੇ ਕੀਤਾ ਹੁੰਦਾ, ਪਤਾ ਨਹੀਂ, ਹੈਂ, ਇੰਨਾ ਵਿਵਾਦਤ ਖੜਾ ਕਰਨਾ ਚਾਰ ਚੁਫੇਰੇ ਯਾਰ, ਬਹੁਤ ਮਾੜੀ ਗੱਲ ਆ ਯਾਰ ਅਸਲ 'ਚ। ਹੈਂ, ਗੱਲ ਕੁਛ ਵੀ ਨਹੀਂ, ਐਵੇਂ ਬਸ ਬਿਨਾਂ ਗੱਲੋਂ ਐਵੇਂ ਤਾਂ ਦੀ ਤਾਂ। ਹਾਂ ਤਜਿੰਦਰ ਸਿੰਘ ਮੰਗਟ, ਕੀ ਹਾਲ ਆ ਬਾਈ? ਵਧੀਆ ਵਧੀਆ ਜੀ। ਹੈਂ, ਇਹੋ ਜਿਹੀਆਂ ਗੱਲਾਂ ਦੇ ਆ ਸਾਡੇ ਕੁਛ ਕੁ ਬੰਦੇ ਸਾਡੇ ਆਪਦੇ ਹੀ ਪੱਗਾਂ 'ਚ ਸਿਰ ਫਸਾਈ ਫਿਰਦੇ ਆ ਬੰਦੇ, ਉਹ ਉਹ ਹੀ ਇਹਨਾਂ ਦੇ ਖਿਲਾਫ ਬੋਲੀ ਬੋਲੀ ਚੱਲੋ, ਕੋਈ ਫਰਕ ਨਹੀਂ ਪੈਣਾ। ਤੁਹਾਨੂੰ ਮੈਂ ਪਹਿਲੇ ਦਿਨ ਕਹਿਤਾ ਸੀ ਨਾ ਵੀ ਤੁਸੀਂ ਜਿੰਨਾ ਮਰਜ਼ੀ ਬੋਲੋ, ਤੁਸੀਂ ਜੋ ਮਰਜ਼ੀ ਕਰੋ, ਵੀ ਸਾਨੂੰ ਕੋਈ ਫਰਕ ਨਹੀਂ ਪੈਣਾ ਜੀ। ਕੋਈ ਫਰਕ ਪਿਆ? ਪਾ ਲਓ ਰੌਲਾ, ਹੋਰ ਪਾ ਲਓ, ਠੀਕ ਆ ਕਿ ਨਹੀਂ? ਲੋਕੀ ਸਾਰਾ ਕੁਝ ਜਾਣਦੇ ਆ, ਨੌਜਵਾਨੀ ਸਾਰਾ ਕੁਝ ਜਾਣਦੀ ਆ, ਪਹਿਲਾਂ ਵਾਲਾ ਸਮਾਂ ਨਹੀਂ ਰਹਿ ਗਿਆ ਹੁਣ, ਠੀਕ ਆ ਨਾ? ਪੜ੍ਹਿਆ ਪੜ੍ਹਿਆ ਲਿਖਿਆ ਅੱਜ ਕੱਲ੍ਹ ਦਾ ਨੌਜਵਾਨ, ਉਹਨੂੰ ਸਭ ਪਤਾ ਉਹਨੂੰ ਸੱਚ ਝੂਠ ਦਾ। ਤੁਸੀਂ ਫੇਸਬੁੱਕਾਂ ਦੇ ਉੱਤੇ ਫੇਕ ਆਈਡੀਆਂ ਬਣਾ ਕੇ, ਫੇਕ ਅਕਾਊਂਟ ਬਣਾ ਕੇ ਵੀ ਕਰਨੀ, ਇੱਦਾਂ ਥੋੜ੍ਹਾ ਕੁਛ ਹੋ ਜਾਊਗਾ। ਕੀ ਕਰ ਲਓਗੇ ਤੁਸੀਂ ਇੱਦਾਂ? ਕੁਛ ਨਹੀਂ ਕਰ ਸਕਦੇ ਹੋ ਤੁਸੀਂ। ਤੁਸੀਂ ਮਾਰੋ ਬੜਕਾਂ ਉੱਚੀ ਉੱਚੀ ਕਰੋ, ਤੁਸੀਂ ਕੀ ਕਰ ਲਓਗੇ? ਹੈਂ, ਕਿਸੇ ਬੰਦੇ ਦੀ ਛਵੀ ਤੁਹਾਡਿਆਂ ਤੋਂ ਜ਼ਬਾਨਾਂ ਤੁਹਾਡੀਆਂ, ਜੇ ਤੁਸੀਂ ਲਾਰੈਂਸ ਬਿਸ਼ਨੋਈ ਨੇ ਤੁਹਾਨੂੰ ਪਤਾ ਕੀ ਕੁਛ ਕੀਤਾ ਹੈ, ਉਹਨਾਂ ਤੇ Video ਪਾਈਆਂ ਤੁਸੀਂ ਬੰਦਿਆਂ ਨੇ, ਕਿੰਨੇ ਕੁ ਬੋਲੇ ਹੋ ਤੁਸੀਂ ਆ? ਜਾਂ ਤੁਸੀਂ ਉਹ ਬਾਹਰਲਾ ਮਸਲਾ ਤੁਸੀਂ ਵੇਖਿਆ ਹੋਣਾ, ਉਹ ਇੱਕ ਇੱਧਰ, ਠੀਕ ਆ ਨਾ, ਹਰਿਆਣੇ ਦੀ ਸਟੇਟ ਨੂੰ ਦੇ ਵਿੱਚ ਕੀ ਕੁਛ ਹੋਇਆ ਸੀ, ਬਰਾਬਰੀ ਹੋਈ ਨਾ ਉਦੋਂ ਕੀ ਹੋਇਆ ਜਦੋਂ ਅਜਨਾਲੇ ਵਾਲਾ ਕਾਂਡ ਹੋਇਆ ਸੀ, ਤੁਹਾਨੂੰ ਪਤਾ ਹੋਣਾ, ਉਦੋਂ ਹੀ ਉਹ ਹਰਿਆਣੇ ਵਾਲਾ ਕਾਂਡ ਹੋਇਆ ਸੀ ਨੂੰਹ ਦੇ ਵਿੱਚ। ਉਦੋਂ ਕਿੰਨੇ ਕੁ ਲੋਕਾਂ ਨੇ ਮਤਲਬ ਕਿ Video ਪਾ ਕੇ ਸਪਸ਼ਟੀਕਰਨ ਦਿੱਤਾ ਵੀ ਦੋ ਥਾਣੇ ਸੀ ਨਾ, ਇੱਕ ਹਰਿਆਣੇ ਦਾ ਥਾਣਾ, ਇੱਕ ਪੰਜਾਬ ਦਾ ਥਾਣਾ। ਕਿੱਦਾਂ ਕਿੱਦਾਂ ਬੱਚੀਆਂ ਨਾਲ ਬਲਾਤਕਾਰ ਕੀਤਾ ਯਾਰ ਸਰਸੇ ਵਾਲੇ ਨੇ, ਰਾਮ ਰਹੀਮ ਨੇ, ਤੇ ਕਿੱਦਾਂ ਉਹਨੂੰ ਦੋ ਦੋ ਤਿੰਨਾਂ ਤਿੰਨਾਂ ਮਹੀਨਿਆਂ ਦੀ ਪਰੋਲ ਮਿਲ ਜਾਂਦੀ ਆ, ਕਿੱਦਾਂ ਉਹ ਆਪਣੇ ਡੇਰਿਆਂ ਤੇ ਜਾ ਕੇ ਸ਼ਰੇਆਮ ਸਤਸੰਗ ਕਰ ਸਕਦਾ, ਉਹ ਫਿਰ ਵੀ ਆ ਕੇ ਉਹਨੂੰ ਕੋਈ ਰੋਕ ਟੋਕ ਨਹੀਂ। ਤੇ ਜਿਹੜੇ ਸਾਡੇ ਤੀਹ ਤੀਹ ਸਾਲਾਂ ਤੋਂ ਬੰਦੀ ਸਿੰਘ ਅੰਦਰ ਬੈਠੇ ਆ, ਜਿਨ੍ਹਾਂ ਨੇ ਸਜ਼ਾ ਵੀ ਪੂਰੀ ਕਰ ਲਈ, ਜੋ ਸਜ਼ਾ ਬਣਦੀ ਸੀ ਉਹ ਸਜ਼ਾ ਵੀ ਪੂਰੀ ਕਰ ਲਈ, ਪਰ ਜੇ ਉਹਨਾਂ ਨੂੰ ਕਿਤੇ ਮਜਬੂਰੀ ਵਸ ਹੈਂ ਪਰੋਲ ਲੈਣੀ ਪਵੇ ਕਿਤੇ, ਤੁਹਾਨੂੰ ਪਤਾ ਪਿਛਲੇ ਦਿਨੀ ਭਾਈ ਜਗਤਾਰ ਸਿੰਘ ਨਹੀਂ ਤਾਰਾ ਜਿਹੜਾ ਵੱਜਦਾ, ਹਾਂਜੀ ਸ਼ਾਇਦ ਉਹ ਭਤੀਜੀ ਦੇ ਵਿਆਹ ਤੇ ਆਇਆ ਸੀ ਸ਼ਾਇਦ, ਕਿੰਨੀ ਕੁ ਪਰੋਲ ਮਿਲੀ? ਘੰਟੇ ਦੋ ਘੰਟਿਆਂ ਦੀ ਮਿਲੀ ਸੀ। ਬਲਵੰਤ ਸਿੰਘ ਰਾਜੋਆਣਾ ਆਪਣੇ ਮਾਤਾ ਜੀ ਦੇ ਭੋਗ ਤੇ ਆਇਆ ਸੀ, ਉਹਨੂੰ ਕਿੰਨੀ ਕੁ ਮਿਲੀ ਸੀ ਪਰੋਲ? ਸੋਚ ਕੇ ਦੇਖੋ। ਕੀ ਤੁਸੀਂ ਉੱਧਰ ਸਵਾਲ ਜਵਾਬ ਕੀਤੇ ਹੋ ਕਿਤੇ? ਤੁਸੀਂ ਬੋਲੇ ਹੋ ਤੁਸੀਂ ਉੱਧਰ ਕਿਤੇ? ਸਿੱਖਾਂ ਦਾ ਇੱਕ ਬੰਦਾ ਐਮਪੀ ਬਣ ਗਿਆ ਹੈਂ, ਤੇ ਤੁਹਾਡੇ ਜਿਹੜੇ ਬੂਥੇ ਕਾਲੇ ਹੋ ਗਏ ਤੁਹਾਡੇ। ਇਹ ਕਿੱਦਾਂ ਹੋ ਗਿਆ ਜੀ, ਇੱਦਾਂ ਕਿੱਦਾਂ ਹੋ ਗਿਆ ਯਾਰ? ਜੇ ਉਹਨਾਂ ਨੇ ਸਹੁੰ ਚੱਕਣੀ ਸੀ, ਬੜੀ ਕੰਟਰੋਵਰਸੀ ਵੀ ਸਹੁੰ ਕਿਵੇਂ ਚੱਕੂ ਹੁਣੇ ਬੰਦਾ, ਕਿ ਇਹ ਬੰਦਾ ਹੁਣ ਸਹੁੰ ਕਿਵੇਂ ਚੱਕੂਗਾ, ਬੜੀ ਕੰਟਰੋਵਰਸੀ ਲੋਕਾਂ ਨੇ ਕੀਤੀ ਆ ਵੀ ਹੁਣ ਸੰਵਿਧਾਨ 'ਚ ਕਿਵੇਂ ਜਾਊਗਾ, ਸੰਵਿਧਾਨ ਦੀ ਸਹੁੰ ਕਿਵੇਂ ਚੱਕੂਗਾ। ਬਾਈ ਕੋਈ ਮਾੜੀ ਗੱਲ ਨਹੀਂ, ਸੰਵਿਧਾਨ ਦੀ ਸਹੁੰ ਚੱਕੀ ਉਹਨੇ, ਠੀਕ ਆ ਨਾ। ਜੇ ਉਹ ਇੱਕ ਐਮਪੀ ਬਣਿਆ ਸੀ, ਵੋਟਾਂ ਪਾਈਆਂ, ਸਾਨੂੰ ਇੰਨਾ ਕੁ ਤਾਂ ਪਤਾ ਹੀ ਸੀ ਨਾ ਬਈ ਜੇ ਅਸੀਂ ਇਸ ਬੰਦੇ ਨੂੰ ਜਿਤਾਵਾਂਗੇ, ਠੀਕ ਆ ਕਿ ਨਹੀਂ, ਲੋਕ ਸਭਾ ਪਾਰਲੀਮੈਂਟ ਜਿੱਥੇ ਵੀ ਜਾਊਗਾ ਇਹ, ਵੀ ਇਹ ਸਹੁੰ ਤਾਂ ਸੰਵਿਧਾਨ ਦੀ ਪਹਿਲੇ ਚੱਕਣੀ ਚੱਕਣੀ ਹੈ ਸੰਸਦ ਭਵਨ 'ਚ, ਪਤਾ ਸੀ ਨਾ ਆਪਾਂ ਨੂੰ। ਫਿਰ ਇਹਦੇ 'ਚ ਤਾਂ ਕੋਈ ਗੱਲ ਰਹਿ ਹੀ ਨਹੀਂ ਗਈ। ਜਿਹੜੇ ਲੋਕੀ ਗੱਲਾਂ ਕਰਦੇ ਸਿਰਫ ਉਹਨਾਂ ਉਹਨਾਂ ਨੂੰ ਮੈਂ ਦੱਸ ਰਿਹਾ। ਬਾਬੇ ਸ਼ੇਅਰ ਕਰ ਦਿਓ ਮੇਰੇ ਭਰਾ, ਪਿਆਰ ਕਰਨ ਵਾਲੇ ਜ਼ਰੂਰ ਸ਼ੇਅਰ ਕਰ ਦਿਓ, ਮੈਂ ਦੂਜੇ ਬੰਦੇ ਨੂੰ ਨਹੀਂ ਆਂਦਾ, ਸਿਰਫ ਜਿਹੜਾ ਵੀਰ ਪਿਆਰ ਕਰਦਾ, ਜਿਹੜਾ ਸੱਚ ਸੁਣਨਾ ਪਸੰਦ ਕਰਦਾ, ਸੱਚੇ ਪਾਸੇ ਤੁਰਨਾ ਚਾਹੁੰਦਾ, ਉਹ ਸ਼ੇਅਰ ਕਰ ਦਿਓ। ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਇਹੋ ਜਿਹਾ ਬਾਈ, ਆਪਣੇ ਬਾਹਲੇ ਲੋਕੀ ਆਂਦੇ ਵੀ ਪਤਾ ਨਾ ਤੁਹਾਨੂੰ ਵੀ ਕਹਿ ਦਿੰਦੇ ਆ ਵੀ ਕਈਆਂ ਨੂੰ ਇਹ ਹੁੰਦਾ ਵੀ ਕਈ ਸੱਚ ਸੁਣਨਾ ਨਹੀਂ ਪਸੰਦ ਕਰਦੇ, ਸੱਚੀ ਗੱਲ ਸੁਣਨਾ ਛੱਡੋ, ਕਈ ਬੋਲਣ ਤੋਂ ਵੀ ਆਪਾਂ ਨਹੀਂ ਸੱਚ ਬੋਲਣਾ ਛੱਡੋ, ਆਪਾਂ ਕੀ ਲੈਣਾ, ਆਪਾਂ ਆਪਦੇ ਘਰੇ ਮੌਜ ਕਰਦੇ ਹਾਂ, ਆਪਾਂ ਕਿਸੇ ਤੋਂ ਕੀ ਲੈਣਾ, ਹੋਈ ਜਾਵੇ ਜਿੱਥੇ ਕੁਛ ਹੁੰਦਾ। ਜਿਹੜਾ ਕੋਈ ਨੌਜਵਾਨ ਨਸ਼ਾ ਕਰਦਾ ਕਰੀ ਜਾਂਦੇ, ਆਪਾਂ ਨੂੰ ਕੀ, ਆਪਣੇ ਘਰੇ ਠੀਕ ਆ। ਇਹ ਜੇ ਅੱਜ ਅੱਗ ਨਸ਼ੇ ਵਾਲੀ ਕਿਸੇ ਦੇ ਘਰ ਲੱਗੀ, ਕੱਲ੍ਹ ਨੂੰ ਤੇਰੇ ਘਰੇ ਵੀ ਆ ਜਾਣੀ ਆ। ਕਿਉਂਕਿ ਸੋਚ ਹੁੰਦੀ ਨਾ ਸਾਡੇ ਕਈਆਂ ਬੰਦਿਆਂ ਦੀ ਵੀ ਆਪਾਂ ਕੀ ਲੈਣਾ, ਆਪਾਂ ਨੂੰ ਕੀ ਲੱਗੇ, ਜਿੱਥੇ ਮਰਜ਼ੀ ਜੋ ਮਰਜ਼ੀ ਕੁਛ ਹੋਈ ਚੱਲੇ, ਆਪਾਂ ਕੀ ਲੈਣਾ, ਆਪਾਂ ਬੋਲ ਕੇ ਕੀ ਲੈਣਾ। ਸਾਡੇ ਬੜੇ ਬੰਦਿਆਂ ਦੀ ਇਹ ਇਹ ਸੋਚ ਹੁੰਦੀ ਮਾਨਸਿਕਤਾ ਵੀ ਅਸੀਂ ਕੀ ਲੈਣਾ। ਉਹ ਫਿਰ ਘਰ ਦੀਆਂ ਚਾਰ ਦੀਵਾਰੀਆਂ ਦੇ ਵਿੱਚ ਬੰਦ ਹੋ ਜਾਂਦਾ ਬੰਦਾ।
ਫਿਰ ਉਹ ਨਾ ਸੱਚ ਸੁਣਨਾ ਪਸੰਦ ਕਰਦਾ, ਨਾ ਸੱਚ ਬੋਲਣਾ ਪਸੰਦ ਕਰਦਾ। ਹਾਂ, ਤੇ ਫਿਰ ਸੱਚੇ ਬੰਦੇ ਕੋਲ ਤਾਂ ਤੁਹਾਨੂੰ ਪਤਾ ਉਹਨੇ ਖਲੋਣਾ ਹੀ ਕੀ ਆ। ਸੋ ਇਹ ਜ਼ਰੂਰੀ ਗੱਲਬਾਤ ਸੀ ਬਾਬੇ ਮੈਂ ਕਰਨੀ ਵੀ ਬੜਾ ਮਤਲਬ ਕਿ ਕੰਮ ਜਿਹਾ ਚੱਲਿਆ ਸੀ। ਸੋ ਇਸ ਗੱਲ ਤੋਂ ਜ਼ਰੂਰ ਆਪਾਂ ਮਤਲਬ ਕਿ ਆਪਣੇ ਆਪ ਸਮਝਣ ਦੀ ਲੋੜ ਆ ਵੀ ਐਵੇਂ ਫੇਸਬੁੱਕ ਤੇ ਜੋ ਪੋਸਟਾਂ ਜਾਂ ਕਿੱਦਾਂ ਆਪਾਂ ਚੱਲ ਰਿਹਾ ਕੰਮ, ਇਹਨਾਂ ਤੇ ਆਪਾਂ ਨੂੰ ਲੋੜ ਨਹੀਂ ਬਹੁਤੀ ਨਿਗਾਹ ਮਾਰਨ ਦੀ।